ਕੀ ਲੱਗਦੀ ਵੇ ਫੁੱਫੜਾ ਮੈਂ ਤੇਰੀ ਭੂਆ ਦੀ ਭਤੀਜੀ ਲੱਗਦੀ। ਔਰਤਾਂ ਨੂੰ, ਬੀਬੀਆਂ ਭੈਣਾਂ ਨੂੰ ਉਹ ਸਵਾਲ ਕਰ ਰਿਹਾ। ਕਿਸੇ ਕੰਟਰੋਵਰਸੀ ਵਿੱਚ ਪੈਣ ਦਾ, ਕਿਸੇ ਵਿਵਾਦ ਦੇ ਵਿੱਚ ਪੈਣ ਦਾ, ਕਿਸੇ ਨੂੰ ਜਵਾਬ ਦੇਣ ਦਾ ਕੋਈ ਮਕਸਦ ਨਹੀਂ ਸੀ। ਪੰਜਾਬੀਓ, ਸਤਿ ਸ੍ਰੀ ਅਕਾਲ। ਇੱਕ ਸੋਸ਼ਲ ਮੀਡੀਆ ਤੇ ਵੀਡੀਓ ਚੱਲ ਰਹੀ ਹੈ। ਕੁਝ ਸਮਾਂ ਪਹਿਲਾਂ ਵੀ ਵੀਡੀਓ ਆਈ ਸੀ, ਇੱਕ ਆਦਮੀ ਸਵਾਲ ਕਰਦਾ ਹੈ, ਕੀ ਲੱਗਦੀ ਵੇ ਫੁੱਫੜਾ ਮੈਂ ਤੇਰੀ ਭੂਆ ਦੀ ਭਤੀਜੀ ਲੱਗਦੀ। ਪਹਿਲਾਂ ਵੀ ਉਸ ਬੰਦੇ ਨੇ ਵੀਡੀਓ ਪਾਈ ਸੀ, ਹੁਣ ਵੀ ਵੀਡੀਓ ਪਾਈ ਹੈ। ਇਸ ਵੀਡੀਓ ਦੇ ਵਿੱਚ ਉਹ ਕੁਝ ਔਰਤਾਂ ਨੂੰ, ਬੀਬੀਆਂ ਭੈਣਾਂ ਨੂੰ ਉਹ ਸਵਾਲ ਕਰ ਰਿਹਾ। ਮੇਰਾ ਕਿਸੇ ਕੰਟਰੋਵਰਸੀ ਵਿੱਚ ਪੈਣ ਦਾ, ਕਿਸੇ ਵਿਵਾਦ ਦੇ ਵਿੱਚ ਪੈਣ ਦਾ, ਕਿਸੇ ਨੂੰ ਜਵਾਬ ਦੇਣ ਦਾ ਕੋਈ ਮਕਸਦ ਨਹੀਂ ਸੀ, ਪਰ ਉਹ ਬੀਬੀਆਂ ਭੈਣਾਂ ਨੂੰ ਉਸਦੇ ਸਵਾਲ ਕਰਨ ਦੀ ਟੋਨ ਤੋਂ ਮੈਨੂੰ ਬੜਾ ਮਹਿਸੂਸ ਹੋਇਆ ਕਿ ਉਸ ਮਨੁੱਖ ਨੂੰ ਜਵਾਬ ਦਿੱਤਾ ਜਾਵੇ। ਇਸ ਸਵਾਲ ਦਾ ਜਵਾਬ ਦੇਣ ਵਾਸਤੇ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਕਿ ਇਸ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰਿਆ ਜੇ ਕਿ ਇਹ ਵੀਡੀਓ ਉਸ ਬੰਦੇ ਤੱਕ ਚਲੀ ਜਾਵੇ, ਉਸ ਨੂੰ ਉਸ ਦੀ ਗੱਲ ਦਾ ਜਵਾਬ ਮਿਲ ਸਕੇ। ਗੱਲ ਕਰ ਰਹੇ ਸੀ, ਉਹ ਬੰਦਾ ਗੱਲ ਕਰਦਾ ਵਾਰ-ਵਾਰ, ਕੀ ਲੱਗਦੀ ਵੇ ਫੁੱਫੜਾ ਮੈਂ ਤੇਰੀ ਭੂਆ ਦੀ ਭਤੀਜੀ ਲੱਗਦੀ। ਗੱਲ ਕਰ ਰਿਹਾ ਉਹ ਰਿਸ਼ਤਿਆਂ ਦੀ। ਸਾਡੇ ਸਮਾਜ ਦੇ ਵਿੱਚ ਰਿਸ਼ਤੇ ਦੋ ਤਰ੍ਹਾਂ ਦੇ ਹੁੰਦੇ ਹਨ, ਇੱਕ ਖੂਨ ਦੇ ਰਿਸ਼ਤੇ ਅਤੇ ਇੱਕ ਸਮਾਜਿਕ ਰਿਸ਼ਤੇ, ਜਿਹੜੇ ਸਾਡੇ ਬਜ਼ੁਰਗਾਂ ਵੱਲੋਂ ਜਾਂ ਸਾਡੇ ਵੱਲੋਂ ਬਣਾਏ ਜਾਂਦੇ ਆ। ਮੈਂ ਅੱਜ ਜਿਹੜੀ ਗੱਲ ਕਰਨੀ ਆ ਉਸ ਬੰਦੇ ਦੀ ਵੀਡੀਓ ਦੇ ਜਵਾਬ ਦੇ ਵਿੱਚ, ਉਹ ਸਮਾਜ ਦੇ ਵਿੱਚ ਬਣਾਏ ਹੋਏ ਰਿਸ਼ਤਿਆਂ ਦੀ ਗੱਲ ਕਰਨੀ ਹੈ। ਖੂਨ ਦੇ ਰਿਸ਼ਤਿਆਂ ਨੂੰ ਆਪਾਂ ਇੱਕ ਸਾਈਡ ਤੇ ਰੱਖ ਕੇ ਚੱਲਦੇ ਹਾਂ। ਉਹ ਬੰਦਾ ਗੱਲ ਕਰਦਾ ਹੈ ਕਿ ਕੀ ਲੱਗਦੀ ਮੈਂ ਫੁੱਫੜਾ ਤੇਰੀ ਭੂਆ ਦੀ ਭਤੀਜੀ ਲੱਗਦੀ। ਉਸ ਦੇ ਵਿੱਚ ਬਣਾਏ ਹੋਏ ਰਿਸ਼ਤਿਆਂ ਦੀ ਗੱਲ ਹੈ। ਜਦੋਂ ਅਸੀਂ ਆਪਣੇ ਕਿਸੇ ਬੱਚੇ ਨੂੰ, ਪੁੱਤ ਜਾਂ ਧੀ ਨੂੰ ਵਿਆਹੁੰਦੇ ਆ, ਉਸ ਅਗਲੇ ਪਰਿਵਾਰ ਦੇ ਨਾਲ ਸਾਡਾ ਰਿਸ਼ਤਾ ਬਣ ਜਾਂਦਾ ਹੈ। ਸਾਡੀ ਪੰਜਾਬੀਆਂ ਦੀ ਖਾਸ ਕਰਕੇ ਇੱਕ ਗੱਲ ਹੈ, ਵੈਸੇ ਵੀ ਸਮਾਜਿਕ ਗੱਲ ਆ, ਕਿਸੇ ਧਰਮ ਨਾਲ ਕੋਈ ਬੰਦਾ ਸੰਬੰਧ ਰੱਖਦਾ ਹੋਵੇ, ਜਦੋਂ ਵੀ ਕੋਈ ਮਰਦ ਕਿਸੇ ਦੇ ਘਰੋਂ ਪਾਣੀ ਤੱਕ ਵੀ ਪੀ ਲੈਂਦਾ ਨਾ, ਤਾਂ ਉਸ ਪਰਿਵਾਰ ਦੀਆਂ ਨੂੰਹਾਂ, ਧੀਆਂ, ਬੱਚੀਆਂ ਨੂੰ ਆਪਣੀਆਂ ਬੱਚੀਆਂ ਧੀਆਂ ਸਮਝ ਕੇ ਗੱਲ ਕਰਦਾ। ਪਰ ਉਹ ਬੰਦਾ ਜਿਹੜਾ ਵੀਡੀਓ ਦੇ ਵਿੱਚ ਸਵਾਲ ਕਰਦਾ ਨਾ, ਉਹਦੀ ਟੋਨ ਦੇ ਵਿੱਚ ਲੱਚਰਤਾ ਮਹਿਸੂਸ ਹੁੰਦੀ ਹੈ। ਮੈਂ ਤਾਂ ਉਸ ਦਾ ਜਵਾਬ ਦੇਣਾ ਜ਼ਰੂਰੀ ਸਮਝਿਆ। ਸਮਾਜ ਦੇ ਵਿੱਚ ਜਿਹੜੀ ਗੱਲ ਕੀਤੀ ਆਪਾਂ ਬਣਾਏ ਹੋਏ ਰਿਸ਼ਤਿਆਂ ਦੀ, ਜਿਹੜੀ ਉਹਨੇ ਭੂਆ ਭਤੀਜੀ ਦੀ ਗੱਲ ਕੀਤੀ ਹੈ, ਫੁੱਫੜ ਤੇ ਭਤੀਜੀ ਦੀ ਗੱਲ ਕੀਤੀ ਹੈ। ਸੋ ਪੰਜਾਬੀਓ, ਉਹ ਇਹ ਹੈ ਕਿ ਕਈ ਵਾਰ ਕੀ ਹੁੰਦਾ ਸੀ ਕਿ ਪੁਰਾਣੇ ਸਮਿਆਂ ਦੇ ਵਿੱਚ ਭੂਆ ਆਪਣੀ ਭਤੀਜੀ ਦਾ ਰਿਸ਼ਤਾ ਆਪਣੇ ਪਰਿਵਾਰ ਦੇ ਵਿੱਚ ਵੀ ਲੈ ਆਉਂਦੀ ਸੀ। ਕਈ ਵਾਰ ਕੀ ਹੁੰਦਾ ਸੀ, ਜ਼ਮੀਨ ਜਾਇਦਾਦ ਵਾਲੇ ਪਰਿਵਾਰਾਂ ਦੇ ਵਿੱਚ ਕਈ ਵਾਰ ਭੂਆ ਦੇ ਘਰੇ ਜਦੋਂ ਬੱਚਾ ਨਹੀਂ ਨਾ ਪੈਦਾ ਹੁੰਦਾ ਸੀ, ਤਾਂ ਉਹ ਭੂਆ ਆਪਣੀ ਭਤੀਜੀ ਦਾ ਰਿਸ਼ਤਾ ਆਪਣੇ ਪਤੀ ਵਾਸਤੇ ਵੀ ਲੈ ਕੇ ਆ ਜਾਂਦੀ ਸੀ।
ਤੇ ਨਹੀਂ ਤਾਂ ਆਪਣੇ ਜੇਠ ਦੇ ਪੁੱਤ ਵਾਸਤੇ, ਆਪਣੇ ਦਿਓਰ ਦੇ ਪੁੱਤ ਵਾਸਤੇ ਵੀ ਭੂਆ ਆਪਦੀ ਭਤੀਜੀ ਦਾ ਰਿਸ਼ਤਾ ਲੈ ਆਉਂਦੀ ਸੀ। ਪਿੰਡ ਦੇ ਵਿੱਚ ਵੀ ਲੱਗਦੇ ਰਿਸ਼ਤੇ ਦੇ ਵਿੱਚ ਆ ਭੂਆ ਆਪਦੀ ਭਤੀਜੀ ਦਾ ਕਿਤੇ ਨਾ ਕਿਤੇ ਰਿਸ਼ਤਾ ਕਰਵਾ ਦਿੰਦੀ ਸੀ। ਸੋ ਉਸ ਭਤੀਜੀ ਦਾ ਆਪਣੇ ਫੁੱਫੜ ਦੇ ਨਾਲ ਉਸ ਸਮਾਜ ਦੇ ਵਿੱਚ, ਪਰਿਵਾਰ ਦੇ ਵਿੱਚ ਅਹੁਦੇ ਮੁਤਾਬਕ ਉਹ ਰਿਸ਼ਤਾ ਬਣ ਜਾਂਦਾ ਸੀ। ਪਰ ਉਹ ਬੰਦਾ ਵਾਰ-ਵਾਰ ਇਹ ਸਵਾਲ ਕਰਦਾ। ਪਹਿਲੀ ਗੱਲ ਤਾਂ ਉਹਦੀ ਵੀਡੀਓ ਦੇ ਉਹਦੇ ਸਵਾਲ ਦੇ ਵਿੱਚ ਹੀ ਜਵਾਬ ਹੈ, ਕੀ ਲੱਗਦੀ ਵੇ ਫੁੱਫੜਾ ਮੈਂ ਤੇਰੀ ਭੂਆ ਦੀ ਭਤੀਜੀ ਲੱਗਦੀ। ਅਸੀਂ ਪੰਜਾਬੀ ਅਕਸਰ ਹੀ ਕਹਿ ਦਿੰਦੇ ਹਾਂ, ਤੂੰ ਮੇਰਾ ਕੀ ਲੱਗਦਾ। ਇਹਦਾ ਸਵਾਲ ਦੇ ਵਿੱਚ ਹੀ ਜਵਾਬ ਹੈ ਵੀ ਉਹਦੀ ਕੋਈ ਖੂਨ ਦਾ ਉਹਦੇ ਨਾਲ ਕੋਈ ਰਿਸ਼ਤਾ ਨਹੀਂ ਹੈਗਾ, ਪਰ ਪਰਿਵਾਰਕ ਰਿਸ਼ਤਾ ਹੁੰਦਾ। ਜਦੋਂ ਬੰਦਾ ਕੋਈ ਆਮ ਕਰਕੇ ਸਾਡੇ ਕਹਿ ਦਿੰਦੇ ਆ ਕਿ ਧੀ ਦੇ ਕੇ ਪੁੱਤ ਲਿਆ, ਜੇ ਪੁੱਤ ਲਿਆ ਤਾਂ ਉਹ ਪਰਿਵਾਰ ਦਾ ਉਹ ਮੈਂਬਰ ਹੀ ਬਣ ਗਿਆ ਤੇ ਉਹਦੀ ਉਹ ਧੀਆਂ ਦੇ ਥਾਂ ਤੇ ਲੱਗਦੀ ਹੈ। ਖਾਸ ਕਰਕੇ ਸਮਾਜ ਦੇ ਵਿੱਚ ਸਾਲੇ ਦੀ ਧੀ ਨੂੰ, ਸਾਲੀ ਦੀ ਧੀ ਨੂੰ ਵੀ ਲੋਕ ਆਪਣੇ ਧੀਆਂ ਪੁੱਤਰਾਂ ਦੇ ਮੁਤਾਬਕ ਹੀ ਮੰਨਦੇ ਹਨ। ਜੇ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ, ਸ਼ੇਅਰ ਕਰਕੇ ਉਸ ਬੰਦੇ ਤੱਕ ਪਹੁੰਚਾਇਓ। ਆਪਣਾ ਚੈਨਲ ਖੋਖਰ ਮੁਕਤਸਰ ਵਾਲਾ ਨੂੰ YouTube ਤੇ ਸਬਸਕ੍ਰਾਈਬ।